ਹਾਕੀ ਦੇ ਜੇਤੂ ਖਿਡਾਰੀਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ। ਇੰਨੇ ਸਾਲਾਂ ਬਾਅਦ ਅੱਜ ਸਰਕਾਰ ਨੇ ਜਿਸ ਕਦਰ ਸਨਮਾਨਿਤ ਕੀਤਾ ਹੈ, ਇਸ ਨੂੰ ਕਿਵੇਂ ਦੇਖ?
ਲੇਕਿਨ ਅਸੀਂ ਫਿਰ ਦੁਬਾਰਾ ਉਹ ਜਵਾਨ ਦਿਨ ਜਿਹੜਾ ਸਾਡਾ ਸੀ, ਉਹਦੇ 'ਚ ਵਾਪਸ ਪਹੁੰਚ ਗਏ। ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਹੁੰਦੀਆਂ ਨੇ ਨਾ, ਉਹ ਸਾਡੇ ਦਿਮਾਗ 'ਚ ਚਲੀਆਂ ਜਾਂਦੀਆਂ ਨੇ ਔਰ ਸਾਨੂੰ ਯਾਦ ਆ ਜਾਂਦੀਆਂ ਨੇ ਕਿ ਇਹ ਪੁਰਾਣੀ ਗੱਲ ਹੈ, ਪੁਰਾਣੀ ਗੱਲ, ਪੁਰਾਣੀ ਗੱਲ।
ਜੀ।
ਅਤੇ ਉਹਦੇ ਨਾਲ ਨਾ ਸਾਡੇ ਦਿਲ ਵਿੱਚ, ਸਾਡੇ ਸਰੀਰ ਵਿੱਚ ਥੋੜ੍ਹਾ ਹੋਰ ਚੰਗੀ ਤਾਕਤ ਆ ਜਾਂਦੀ। ਕੋਈ ਹਾਕੀ ਦੀ ਟੀਮ ਦਾ ਨਾ ਸਾਰਿਆਂ ਨਾਲੋਂ ਵੱਡਾ ਇਹੀ ਹੈਗਾ ਕਿ ਜਦ ਤੱਕ ਪੂਰੇ ਗਿਆਰਾਂ ਦੇ ਗਿਆਰਾਂ ਠੀਕ ਨਾ ਖੇਲਣ, ਤੁਸੀਂ ਮੈਚ ਨਹੀਂ ਜਿੱਤ ਸਕਦੇ।
ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਉੱਨੀ ਸੌ ਪਚੱਤਰ ਦੇ ਹਾਕੀ ਦੇ ਜੇਤੂ ਖਿਡਾਰੀਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ। ਰਾਸ਼ੀ ਜਿਹੜੀ ਹੈ ਉਹਨਾਂ ਨੂੰ ਦਿੱਤੀ ਗਈ ਹੈ। ਜੇਤੂ ਖਿਡਾਰੀ ਇਸ ਵਕਤ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਮੁਬਾਰਕਾਂ ਜੀ।
ਇੱਕ ਸੈਕਿੰਡ। Thank you ਜੀ, thank you very much.
Sir, ਕਿਵੇਂ ਦਾ ਉਹ ਐਕਸਪੀਰੀਅੰਸ ਆਪਦਾ ਜ਼ਰੂਰ ਸਾਂਝਾ ਕਰੋ, ਉਹ ਉੱਨੀ ਸੌ ਪਚੱਤਰ ਵਾਲਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਦੇਖੋ, ਪਚੱਤਰ ਵਰਲਡ ਕੱਪ ਜਿੱਤੇ ਸੀ ਨਾ, ਔਰ ਇਕੱਤਰ 'ਚ ਸ਼ੁਰੂ ਹੋਇਆ ਸੀ, ਜਦੋਂ ਬ੍ਰੌਂਜ਼ ਮੈਡਲ ਮਿਲਿਆ, ਤਿਹੱਤਰ 'ਚ ਸਿਲਵਰ ਔਰ ਪਚੱਤਰ ਵਿੱਚ ਗੋਲਡ। ਤੋਂ ਮਤਲਬ ਹੁਣ ਤੱਕ ਗੋਲਡ ਮੈਡਲ ਉਹਦੇ ਬਾਅਦ ਹੋਰ ਨਹੀਂ ਮਿਲਿਆ।
ਜੀ।
ਇਸ ਕਰਕੇ ਇਹ ਸਾਡੇ ਲਈ ਆਪਣੇ ਆਪ 'ਤੇ ਥੋੜ੍ਹਾ ਜਿਹਾ ਨਜ਼ਰ ਆਉਂਦਾ ਹੈ ਕਿ ਅਸੀਂ ਜਿਹੜਾ ਵਰਲਡ ਕੱਪ ਜਿੱਤੇ।
ਅੱਛਾ, ਇੰਨੇ ਸਾਲਾਂ ਬਾਅਦ ਅੱਜ ਸਰਕਾਰ ਨੇ ਜਿਸ ਕਦਰ ਸਨਮਾਨਿਤ ਕੀਤਾ ਹੈ, ਇਸ ਨੂੰ ਕਿਵੇਂ ਦੇਖ?
ਇਹ ਐਸਾ ਹੈਗਾ ਨਾ ਕਿ ਹੁਣ ਭਾਵੇਂ ਇੰਨੀ ਦੇਰ ਬਾਅਦ ਗੱਲ ਹੋ ਰਹੀ ਹੈ, ਲੇਕਿਨ ਅਸੀਂ ਫਿਰ ਦੁਬਾਰਾ ਉਹ ਜਵਾਨ ਦਿਨ ਜਿਹੜਾ ਸਾਡਾ ਸੀ, ਉਹਦੇ 'ਚ ਵਾਪਸ ਪਹੁੰਚ ਗਏ ਕਿ ਉੱਥੇ ਜਦੋਂ ਅਸੀਂ, ਸਾਡੀ ਕੀ ਉਮਰ ਹੁੰਦੀ ਸੀ, ਕੀ ਅਸੀਂ ਕੀਤਾ, ਕੀ ਸਾਨੂੰ ਰਿਜ਼ਲਟ ਮਿਲਿਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਸਾਨੂੰ ਯਾਦ ਆ ਗਈਆਂ। ਅਤੇ ਅਸੀਂ
ਹੁਣ ਦਾ ਹੁਣ ਦੇ ਅਗਰ ਖਿਡਾਰੀਆਂ ਦੀ ਅਸੀਂ ਗੱਲ ਕਰੀਏ ਤੇ ਉਦੋਂ ਦਾ ਕਿੰਨਾ ਕੁ ਫਰਕ ਦੇਖਦੇ ਹੋ?
ਨਹੀਂ, ਦੇਖੋ, ਇੱਕ ਚੀਜ਼ ਤੁਹਾਨੂੰ ਮੈਂ ਦੱਸਣਾ ਚਾਹਾਂਗਾ। ਜਦੋਂ ਅਸੀਂ ਪਚੱਤਰ ਵਿੱਚ ਜਿੱਤੇ ਸੀ ਨਾ, ਜਦੋਂ ਪਚੱਤਰ ਜਿੱਤੇ ਸੀ, ਉਦੋਂ ਸਿਰਫ ਘਾਹ ਦੇ ਉੱਤੇ ਹਾਕੀ ਹੁੰਦੀ ਸੀ। ਪਚੱਤਰ ਦੇ ਬਾਅਦ ਫਿਰ ਘਾਹ 'ਚ ਹਾਕੀ ਬੰਦ ਕਰਤੀ, ਫਿਰ ਉਹਨਾਂ ਦੂਜਾ ਦੂਜਾ ਸ਼ੁਰੂ ਕੀਤਾ।
ਜੀ।
ਹੁਣ ਉਹ ਸ਼ੁਰੂ ਕਰਨ ਵਾਸਤੇ ਹਰ ਚੀਜ਼ ਜਿਹੜੀ ਹੈ ਉਹਨੂੰ ਤਿਆਰੀ ਕਰਨੀ ਪੈਂਦੀ ਹੈ।
ਬਿਲਕੁਲ।
ਠੀਕ ਹੈ ਨਾ? ਅੱਛਾ, ਉਹਦੇ ਵਿੱਚ ਹੁਣ ਜਿੰਨੇ ਵੀ ਪਹਿਲਾਂ ਚੀਜ਼ਾਂ ਜੋ ਹੁੰਦੀਆਂ ਸੀਗੀਆਂ ਨਾ, ਉਹ ਸਾਰੀਆਂ ਚੇਂਜ ਹੋ ਗਈਆਂ ਨੇ। ਜਿਸ ਤਰ੍ਹਾਂ ਪਹਿਲਾਂ ਅਗਰ ਤੁਹਾਡਾ ਜਿਹੜਾ ਇਹ ਹੱਥ ਉੱਪਰ ਚਲੇ ਜਾਏ ਤਾਂ ਉਹ ਫਿਰ ਡਿਸਚਾਰਜ ਹੋ ਜਾਂਦਾ ਸੀ। ਹੁਣ ਤਾਂ ਜੋ ਮਰਜ਼ੀ ਬੰਦੇ ਕਰਦੇ ਕਰਦੇ ਰਹਿੰਦੇ ਨੇ। ਤਾਂ ਹੁਣ ਜਿਹੜੀ ਜਿਹੜੀ ਸਾਰੀ ਡਿਟੇਲ ਹੈ ਨਾ ਖੇਲਣ ਵਾਸਤੇ ਵੀ ਔਰ ਜੋ ਕੰਮ ਹੁੰਦਾ ਉਹਦੇ ਵਿੱਚ ਬਹੁਤ ਚੇਂਜ ਹੋ ਗਈ ਹੈ। ਔਰ ਇਸ ਕਰਕੇ ਅੱਜ ਕੱਲ੍ਹ ਜਿਹੜਾ ਨਾ ਤੁਸੀਂ ਕੋਈ ਕੁਛ ਨਹੀਂ ਕਹਿ ਸਕਦਾ ਕਿ ਕੀ ਆਉਣ ਵਾਲਾ।
ਹੂੰ ਅੱਛਾ, ਅੱਜ ਵਿਧਾਨ ਸਭਾ ਦੇ ਵਿੱਚ ਵੀ ਤੁਹਾਨੂੰ ਸੱਦਿਆ ਗਿਆ ਹੈ ਵਿਸ਼ੇਸ਼ ਤੌਰ ਦੇ ਉੱਤੇ, ਕਿਵੇਂ ਦਾ ਤੁਸੀਂ ਫੀਲ ਕੀ ਕਰ ਰਹੇ ਹੋ?
ਇਹ ਦੇਖੋ, ਦੇਖੋ, ਇਹ ਇਹ ਜਿਹੜੀ ਚੰਡੀਗੜ੍ਹ 'ਚ ਅਸੀਂ ਵਾਪਸ ਆਏ ਹਾਂ, ਪਹਿਲਾਂ ਵੀ ਅਸੀਂ ਚੰਡੀਗੜ੍ਹ ਵਗੈਰਾ ਆਉਂਦੇ ਸੀ, ਜ਼ਰੂਰ ਆਉਂਦੇ ਸੀ, ਔਰ ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਹੁੰਦੀਆਂ ਨੇ ਨਾ, ਉਹ ਸਾਡੇ ਦਿਮਾਗ 'ਚ ਚਲੀਆਂ ਜਾਂਦੀਆਂ ਨੇ ਔਰ ਸਾਨੂੰ ਯਾਦ ਆ ਜਾਂਦੀਆਂ ਨੇ ਕਿ ਇਹ ਪੁਰਾਣੀ ਗੱਲ ਹੈ, ਪੁਰਾਣੀ ਗੱਲ, ਪੁਰਾਣੀ ਗੱਲ, ਅਤੇ ਉਹਦੇ ਨਾਲ ਨਾ ਸਾਡੇ ਦਿਲ ਵਿੱਚ, ਸਾਡੇ ਸਰੀਰ ਵਿੱਚ ਥੋੜ੍ਹਾ ਹੋਰ ਚੰਗੀ ਤਾਕਤ ਆ ਜਾਂਦੀ।
ਜੀ। ਅੱਜ ਸਰ, ਤੁਹਾਡੇ ਤਮਾਮ ਟੀਮ ਦੀ ਗੱਲ ਕਰੀਏ, ਉਹ ਨਾਮ ਹਰ ਵਕਤ ਚੇਤੇ, ਜਦੋਂ ਹਾਕੀ ਦਾ ਨਾਮ ਆਉਂਦਾ ਤੁਹਾਡਾ ਨਾਮ ਸਾਰੀ ਟੀਮ ਦਾ ਉਸ ਵਕਤ ਜ਼ਿਕਰ ਹਮੇਸ਼ਾ ਹੁੰਦਾ ਹੈ। ਅੱਜ ਦੇ ਹਾਕੀ ਦੇ ਖਿਡਾਰੀਆਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਉਹ ਤਾਕਤ ਜਾਂ ਉਹ ਜਜ਼ਬਾ ਕਿਤੇ ਨਾ ਕਿਤੇ ਜਿਹੜਾ ਪਹਿਲਾਂ ਵਾਲਾ ਸੀ ਉਹ ਨਹੀਂ ਰਹਿ ਗਿਆ?
ਨਹੀਂ, ਜੋ ਹੁਣ ਤੁਸੀਂ ਅੱਜ ਦੀ ਗੱਲ ਕਰ ਰਹੇ ਹੋ ਨਾ, ਦੇਖੋ, ਕੋਈ ਹਾਕੀ ਦੀ ਟੀਮ ਦਾ ਨਾ ਸਾਰਿਆਂ ਨਾਲੋਂ ਵੱਡਾ ਇਹੀ ਹੈਗਾ ਕਿ ਜਦ ਤੱਕ ਪੂਰੇ ਗਿਆਰਾਂ ਦੇ ਗਿਆਰਾਂ ਠੀਕ ਨਾ ਖੇਲਣ, ਤੁਸੀਂ ਮੈਚ ਨਹੀਂ ਜਿੱਤ ਸਕਦੇ।
ਹਾਂਜੀ।
ਬਹੁਤ ਬਹੁਤ ਮਤਲਬ ਕਿ ਚਾਹੀਦਾ ਕਿ ਹਰ ਇੱਕ ਬੰਦਾ ਜਿਹੜਾ ਨਾ, ਉਹ ਉਹਦੇ ਵਿੱਚ ਆਪਣਾ ਅੱਛਾ ਕਰੇ, ਕੰਮ ਕਰੇ, ਅਤੇ ਅੱਛਾ ਕੰਮ ਹੋਣ ਨਾਲ ਇਹ ਹੈ ਕਿ ਸਾਰੀ ਜਿਹੜੀ ਦੂ- ਦੂਜੀ ਟੀਮ ਹੀ ਹੁੰਦੀ ਨਾ, ਉਹਨੂੰ ਵੀ ਇਹ ਹੋ ਜਾਂਦਾ ਯਾਰ ਕਿ ਇਹਨੇ ਇਹ ਕੀਤਾ ਤਾਂ ਮੈਂ ਵੀ ਐਂ ਕਰਨਾ ਚਾਹੀਏ, ਇਹ ਹੋਇਆ ਤਾਂ ਇੰਝ ਹੋਣਾ, ਤਾਂ ਜੇ ਮੈਂ ਕਰਾਂ ਤਾਂ ਮੈਂ ਵੀ ਇੰਝ ਹੋਣਾ ਚਾਹੀਏ। ਤਾਂ ਜਦ ਤੱਕ ਜੇ ਜਦੋਂ ਸਾਰੀਆਂ ਟੀਮਾਂ ਜਿਹੜੀਆਂ ਗਿਆਰਾਂ ਟੀਮਾਂ ਨੇ ਜਾਂ ਸੋਲਾਂ ਟੀਮਾਂ ਨੇ, ਜਦ ਤੱਕ ਸਾਰੀਆਂ ਟੀਮਾਂ ਨਹੀਂ ਖੇਡਣਗੀਆਂ ਨਾ ਅੱਛੀ ਤਰ੍ਹਾਂ, ਜਿੱਤਣਾ ਬਹੁਤ ਮੁਸ਼ਕਿਲ ਹੈ।
ਜੀ, ਤਾਂ ਬਿਲਕੁਲ ਉੱਨੀ ਸੌ ਪਚੱਤਰ ਦੇ ਹਾਕੀ ਤਮਾਮ ਹਾਕੀ ਖਿਡਾਰੀ ਨੇ ਜਿਹੜੇ ਸਾਡੇ ਨਾਲ ਮੌਜੂਦ ਸੀ, ਆਪਣਾ ਅ, ਅਨੁਭਵ, ਆਪਣਾ ਐਕਸਪੀਰੀਅੰਸ ਸਾਂਝਾ ਕੀਤਾ ਹੈ ਉਹਨਾਂ ਨੇ ਤੇ ਹੁਣ ਦੇ ਖਿਡਾਰੀਆਂ ਨੂੰ ਸੁਨੇਹਾ ਵੀ ਦਿੱਤਾ ਹੈ ਕਿ ਜਦੋਂ ਤੱਕ ਤੁਸੀਂ ਪੂਰੇ ਗਿਆਰਾਂ ਦੇ ਖਿਡਾਰੀ ਗਿਆਰਾਂ ਖਿਡਾਰੀ ਇਕਜੁੱਟ ਨਹੀਂ ਹੋ ਜਾਂਦੇ, ਫਿਰ ਉਦੋਂ ਤੱਕ ਟੀਮ ਨਹੀਂ ਬਣੇਗੀ, ਟੀਮ ਨਹੀਂ ਬਣੇਗੀ ਤਾਂ ਜਿੱਤਣਾ ਬਹੁਤ ਦੂਰ ਹੈ। ਤਾਂ ਜਿੱਤ ਦੇ ਲਈ ਇੱਕ ਇਕੱਤਰਤਾ ਹੋਣੀ, ਕਹਿੰਦੇ ਮੁੱਠੀ ਬੰਦ ਹੋਣੀ ਬਹੁਤ ਲਾਜ਼ਮੀ ਹੁੰਦੀ ਹੈ। ਕੈਮਰਾ ਪਰਸਨ ਵਿਨੋਦ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।